ਅਗਰ ਸਕੂਲ ਕਾਲਜਾਂ ਦੇ ਵਿੱਚ ਬਾਥਰੂਮ ਨਹੀਂ ਅੱਛੇ ਹੋਊਗੇ ਨਾ, ਪਹਿਲੀ ਗੱਲ ਤਾਂ ਉਹ ਸਕੂਲ ਤਰੱਕੀ ਨਹੀਂ ਕਰ ਸਕਦਾ। ਪਿਛਲੇ ਤਿੰਨ ਸਾਲਾਂ ਤੋਂ ਕਿਤੇ ਕਮਰਾ ਬਣ ਰਿਹਾ, ਕਿਤੇ ਲੈਬ ਬਣ ਰਹੀ, ਕਿਤੇ ਚਾਰ ਦੀਵਾਰੀ ਬਣ ਰਹੀ, ਕਿਤੇ ਬਾਥਰੂਮ ਬਣ ਰਿਹਾ। ਬਹੁਤ ਧਿਆਨ ਦਿੱਤਾ ਗਿਆ ਹੈ, ਜਿਹੜਾ ਕਿ ਪਿਛਲੀਆਂ ਸਰਕਾਰਾਂ ਨੇ ਅਣਗੌਲਾ ਕੀਤਾ, ਪਰ ਇਸ ਸਰਕਾਰ ਨੇ। ਮੇਰੇ ਜ਼ਿਲ੍ਹੇ ਦੇ ਵਿੱਚ ਇੱਕੋ ਹੀ ਕਮੀ ਆ ਜਿਹੜੀ ਮੈਨੂੰ ਦੇਖਣ ਨੂੰ ਮਿਲ ਰਹੀ, ਟੀਚਰਾਂ ਦੀ, ਕਿਉਂਕਿ ਸਾਡੇ ਜਦੋਂ ਵੀ ਅਪੁਆਇੰਟਮੈਂਟ ਆਉਂਦੇ ਆ ਤਾਂ ਬਾਹਰਲੇ ਟੀਚਰ ਆਉਂਦੇ ਆ, ਆਪਣੇ Nawanshahr ਜ਼ਿਲ੍ਹੇ ਦੇ ਬੱਚੇ ਬਹੁਤ ਘੱਟ ਹੁੰਦੇ ਆ। ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਇਹ ਕਮੀ ਹੈ ਵੀ ਸਰਕਾਰ ਤੱਕ ਪਹੁੰਚਾਵਾਂਗੇ। ਜੋ ਸੀ ਐਮ ਸਾਹਿਬ ਨੇ ਤਿੰਨ ਸਾਲ ਪਹਿਲਾਂ ਕਿਹਾ ਸੀ ਜਦੋਂ ਸਰਕਾਰ ਬਣੀ ਸੀ ਕਿ ਮਰਜ਼ੀ ਮਾਂ-ਬਾਪ ਦੀ ਹੋਊਗੀ, ਚਾਹੇ ਉਹ ਸਰਕਾਰੀ 'ਚ ਪੜ੍ਹਾ ਲੈਣ ਤੇ ਚਾਹੇ ਪ੍ਰਾਈਵੇਟ 'ਚ, ਲੈਵਲ ਇੱਕੋ ਜਿਹਾ ਹੋਊਗਾ, ਔਰ ਅੱਜ ਉਹ ਗੱਲ ਆ ਗਈ ਆ। ਔਰ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਜਿਹੜੇ ਸਰਕਾਰੀ ਟੀਚਰ ਆ ਵੈਲ ਕੁਆਲੀਫਾਈਡ ਆ, ਔਰ ਸਾਨੂੰ ਪੰਚਾਇਤਾਂ ਨੂੰ, ਮੋਹਤਬਾਰਾਂ ਨੂੰ, ਪਿੰਡ ਵਾਸੀਆਂ ਨੂੰ ਸਰਕਾਰੀ ਸਕੂਲਾਂ 'ਚ ਆਪਣੇ ਬੱਚਿਆਂ ਨੂੰ ਪੜ੍ਹਾ ਕੇ ਜਿੱਥੇ ਆਪਣੀ ਜੇਬ ਤੋਂ ਪੈਸੇ ਬਚਾਉਣੇ ਆ, ਉੱਥੇ ਬੱਚਿਆਂ ਦਾ ਭਵਿੱਖ ਵੀ ਵਧੀਆ ਬਣਦਾ ਆ। ਔਰ ਥੋੜ੍ਹੇ ਦਿਨ ਪਹਿਲਾਂ ਮਾਨਯੋਗ ਸੀ ਐਮ ਸਾਹਿਬ ਨੇ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕੀਤਾ। ਅੱਜ ਉਹ ਸਕੂਲ 'ਚ ਦਾਖਲਾ ਲੈਣ ਲਈ ਬੱਚਿਆਂ ਦੇ ਟੈਸਟ ਹੋ ਰਹੇ ਆ। ਜਿਹੜਾ ਬੱਚਾ ਟੈਸਟ ਪਾਸ ਕਰਦਾ ਉਹਨੂੰ ਦਾਖਲਾ ਮਿਲਦਾ ਆ। ਸਕੂਲ ਦੀ ਬਿਲਡਿੰਗ ਕਿਸੇ ਪ੍ਰਾਈਵੇਟ ਬਿਲਡਿੰਗ ਨਾਲੋਂ ਘੱਟ ਨਹੀਂ, ਸਕੂਲ ਦਾ ਵੈਲ ਕੁਆਲੀਫਾਈਡ ਸਟਾਫ ਆ। ਉਹ ਤੋਂ ਪਹਿਲਾਂ ਤੇਈ ਮਾਰਚ ਨੂੰ ਜਿਹੜੀ ਵੱਡਾ ਤੋਹਫਾ ਦਿੱਤਾ, ਤਿੰਨ ਸੌ ਕਰੋੜ ਦੀ ਲਾਗਤ ਨਾਲ ਮੈਡੀਕਲ ਕਾਲਜ। ਇੱਕ ਇਲਾਕੇ 'ਚ ਮੈਡੀਕਲ ਕਾਲਜ ਆਉਣਾ ਬਹੁਤ ਵੱਡੀ ਗੱਲ ਆ। ਜਿੱਥੇ ਸਾਡੇ ਬੱਚਿਆਂ ਨੇ ਡਾਕਟਰ ਬਣਨਾ, ਉੱਥੇ ਜਿਹੜੇ ਜੇ ਘਰ ਦਾ ਜੀਅ ਬਿਮਾਰ ਹੋ ਜਾਂਦਾ ਸੀ, ਜਦੋਂ ਸਰਕਾਰੀ ਹਸਪਤਾਲ ਲਿਜਾਈਦਾ ਸੀ, ਬਿਮਾਰੀ ਵੱਡੀ ਹੋਣ ਕਰਕੇ ਡੀ ਐਮ ਸੀ ਜਾਂ ਸੀ ਐਮ ਸੀ ਜਾਂ ਪੀ ਜੀ ਆਈ ਰੈਫਰ ਕਰ ਦਿੰਦੇ ਆ। D M C C M C ਦੇ ਵਿੱਚ ਘਰਾਂ ਦੇ ਜੇਬਾਂ ਖਾਲੀ ਹੋ ਜਾਂਦੀਆਂ, ਕੋਠੇ ਵਿਕ ਜਾਂਦੇ ਆ, ਪੀ ਜੀ ਆਈ ਦੇ ਵਿੱਚ ਜਗ੍ਹਾ ਨਹੀਂ ਮਿਲਦੀ। ਜਦੋਂ ਮੈਡੀਕਲ ਕਾਲਜ ਬਣ ਜਾਣਾ ਤਾਂ ਉਦੋਂ ਇੱਕ ਹੱਬ ਬਣ ਜਾਣਾ, ਇੱਕ ਇੱਕ ਬਿਮਾਰੀ ਦੇ ਵੀਹ ਵੀਹ ਡਾਕਟਰ ਮਾਹਰ ਡਾਕਟਰ ਆ ਜਾਣੇ ਆ, ਔਰ ਬਹੁਤ ਵੱਡਾ ਇਲਾਕੇ ਨੂੰ ਫਾਇਦਾ ਹੋਣਾ। ਮੈਂ ਮਾਨਯੋਗ ਸੀ ਐਮ ਸਾਹਿਬ ਦਾ ਧੰਨਵਾਦ ਕਰਦਾ ਔਰ ਇਹੀ ਬੇਨਤੀ ਕਰਦਾ ਉਸ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਕਿ ਜਲਦੀ ਜਲਦੀ ਫੰਡ ਆਉਣ ਤਾਂ ਮੈਡੀਕਲ ਕਾਲਜ ਦੋ ਸਾਲਾਂ 'ਚ ਬਣ ਕੇ ਤਿਆਰ ਹੋਵੇ।
ਇੱਕ ਪ੍ਰਧਾਨ ਜੀ, ਹੁਣ ਤੁਸੀਂ ਗੱਲ ਕੀਤੀ, ਜਦੋਂ ਵੈਸੇ ਆਮ ਚਰਚਾ ਹੈ, ਜਿੱਥੋਂ ਵੀ ਅ, ਅ, ਉਦਘਾਟਨ ਹੁੰਦੇ ਨੇ, ਵਿ- ਵਿਰੋਧੀ ਜਾਂ ਆਮ ਲੋਕ ਕਹਿੰਦੇ ਨੇ ਕੰਧਾਂ ਦੀਆਂ ਬਣੀਆਂ ਕੰਧਾਂ ਨੂੰ ਰੰਗ ਫੇਰਤਾ, ਕੰਧ ਢਾਈ ਉਹ ਬਣਾਤੀ ਜਾਂ ਬਾਥਰੂਮ ਬਣਾਤਾ, ਇਹ ਡਿਵੈਲਪਮੈਂਟ ਨਹੀਂ ਹੈਗਾ, ਇਹ ਵੀ ਇਹ ਆਮ ਆਦਮੀ ਪਾਰਟੀ ਸਿਰਫ ਇਲੈਕਸ਼ਨ ਸਟੰਟ ਕਰ ਰਹੀ ਹੈ।
ਮੇਰੀ ਬੇਨਤੀ ਮੇਰੀ ਬੇਨਤੀ ਸੁਣੋ, ਇਹ ਕੋਈ ਇਲੈਕਸ਼ਨ ਸਟੰਟ ਨਹੀਂ। ਮੇਰੀ ਗੱਲ ਸੁਣੋ, ਜੇ ਮੈਂ ਆਪ ਆਰੀਆ ਸੰਸਥਾ ਦੇ ਕਿਸੇ ਸਕੂਲ ਦਾ ਮੈਂਬਰ ਹਾਂ, ਕਿਤੇ ਪ੍ਰਧਾਨ ਹਾਂ, ਕਿਤੇ ਵਾਈਸ ਪ੍ਰਧਾਨ ਹਾਂ, ਅਗਰ ਸਕੂਲ ਕਾਲਜਾਂ ਦੇ ਵਿੱਚ ਬਾਥਰੂਮ ਨਹੀਂ ਅੱਛੇ ਹੋਊਗੇ ਨਾ, ਪਹਿਲੀ ਗੱਲ ਤਾਂ ਉਹ ਸਕੂਲ ਤਰੱਕੀ ਨਹੀਂ ਕਰ ਸਕਦਾ। ਅਸੀਂ ਵੀ ਕਿਤੇ ਬਾਹਰ ਘੁੰਮਣ ਜਾਂਦੇ ਹਾਂ, ਹੋਟਲ ਦਾ ਕਮਰਾ ਲੈਣ ਤੋਂ ਪਹਿਲਾਂ ਬਾਥਰੂਮ ਚੈੱਕ ਕਰਦੇ ਹਾਂ।
ਹੂੰ
ਵਿਰੋਧੀਆਂ ਦਾ ਕੰਮ ਉਹਨਾਂ ਨੂੰ ਪਚ ਨਹੀਂ ਰਿਹਾ ਹੁਣ।
ਅੱਛਾ।
ਤੁਸੀਂ ਆਰ ਟੀ ਆਈ ਪਾ ਕੇ ਪੁੱਛੋ ਵੀ ਪੈਸੇ ਆਏ ਆ। ਜੇ ਪੈਸੇ ਆਏ ਆ, ਲੋਕ ਅਰਪਣ ਕਰ ਰਹੇ ਆ, ਦੱਸ ਰਹੇ ਆ ਲੋਕਾਂ ਨੂੰ, ਬੱਚਿਆਂ ਨੂੰ ਵੀ ਪਤਾ ਲੱਗ ਰਿਹਾ। ਕੱਲ੍ਹ ਮੈਂ ਅੜਾਪੜ 'ਚ ਗਿਆ ਸੀ, ਅੜਾਪੜ ਦੇ ਵਿੱਚ ਬੱਚਿਆਂ ਨੂੰ ਪਤਾ ਹੀ ਨਹੀਂ ਸੀਗਾ ਕਿ ਸਾਡੇ ਸਕੂਲ ਨੂੰ ਕਿੰਨੇ ਪੈਸੇ ਆਏ ਆ। ਇਹ ਸਾਡਾ ਆਉਣ ਵਾਲਾ ਭਵਿੱਖ ਆ, ਇਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ। ਕੋਈ ਐਡੀ ਸਿਆਸੀ ਗੱਲ ਨਹੀਂ, ਅਜੇ ਇਲੈਕਸ਼ਨ ਨੂੰ ਦੋ ਸਾਲ ਪਏ ਆ। ਇਹ ਕੋਈ ਜੇ ਕੰਮ ਕੀਤੇ ਆ ਤਾਂ ਕਰਕੇ ਦਿਖਾਉਂਦੇ ਆ, ਜੇ ਕੰਮ ਕੀਤੇ ਆ ਤਾਂ ਜੋ ਆਨੇ ਪਏ ਆ।
ਤੁਸੀਂ ਆਰ ਟੀ ਆਈ ਪਾ ਕੇ ਪੁੱਛ ਸਕਦੇ ਆ ਵੀ ਕਿਹੜੀ ਕਿਹੜੇ ਵੇਲੇ ਕਿੰਨੇ ਪੈਸੇ ਆਏ ਆ। ਹੁਣ ਜੇ ਆ ਮੈਂ ਪਿੰਡ ਵਾਸੀਆਂ ਦਾ, ਐਨ ਆਰ ਆਈ ਵੀਰਾਂ ਦਾ ਕੱਲ੍ਹ ਹੀ ਧੰਨਵਾਦ ਕੀਤਾ, ਉਹਨਾਂ ਨੇ ਪਹਿਲਾਂ ਹੀ ਜ਼ੋਰ ਲਾਇਆ ਸਕੂਲ 'ਚ।
ਪਹਿਲਾਂ ਹੀ ਹੁੰਦਾ।
ਜੇ ਕੋਈ ਕਮੀ ਪੇਸ਼ੀ ਹੋਊਗੀ, ਅਸੀਂ ਅੱਜ ਦੂਰ ਕਰ ਦੇਣੀ ਹੈ। ਜੇ ਮੈਡਮ ਕੋਈ ਡਿਮਾਂਡ ਰੱਖੂਗੇ, ਅਸੀਂ ਪੂਰੀ ਕਰਕੇ ਦੇਵਾਂਗੇ, ਉਹਦੇ ਵਚਨਬੱਧ ਆ।
ਮਤਲਬ ਇਹ ਵੀ ਮੰਨਦੇ ਹੋ ਵੀ ਸਰਕਾਰ ਦੇ ਨਾਲ ਐਨ ਆਰ ਆਈ ਦਾ ਬੜਾ ਸਹਿਯੋਗ ਹੈ ਤੇ ਕਾਫੀ ਪਿੰਡਾਂ ਨੂੰ ਮਿਲਿਆ, ਵੀ ਇਸ ਪਿੰਡ ਦੀ ਗੱਲ ਕਰੀਏ ਜ਼ਿਆਦਾਤਰ ਐਨ ਆਰ ਆਈ ਦਾ ਰਿਹਾ।
ਜੇ ਦੇਖੋ, ਜਿਹੜੇ ਐਨ ਆਰ ਆਈ ਆਪਣਾ ਪਿਛੋਕੜ ਨਹੀਂ ਭੁੱਲਦੇ, ਅਸੀਂ ਉਹਨਾਂ ਦੇ ਧੰਨਵਾਦੀ ਹਾਂ।
ਇੱਕ ਡਿਮਾਂਡ ਹੈ ਟੀਚਰਸ ਦੀ, ਜਿਵੇਂ ਤੁਸੀਂ ਗੱਲ ਕਰਦੇ, ਅਹ, ਕੋਈ ਇੱਕ ਮੰਗ ਰੱਖੋਗੇ ਸੀ ਐਮ ਸਾਹਿਬ ਕਹੋਗੇ ਜਿਹੜੇ ਤੇ ਉਹਦੀ
ਹੰਡਰਡ ਪਰਸੈਂਟ ਹੰਡ ਇਹ ਰੋਜ਼ ਸ਼ਾਮ ਨੂੰ ਰੋਜ਼ ਸ਼ਾਮ ਨੂੰ ਰਿਵਿਊ ਹੁੰਦਾ ਜੀ, ਜੋ ਵੀ ਦਿਨ ਦਾ ਲੇਖਾ ਜੋਖਾ ਸ਼ਾਮ ਨੂੰ ਲਿਖ ਕੇ ਉੱਪਰ ਭੇਜੀਦਾ। ਔਰ ਮੈਂ ਤੁਹਾਨੂੰ ਆਪ ਮੰਨਦਾ ਪਿਆ ਵੀ ਨਵਾਂਸ਼ਹਿਰ ਜ਼ਿਲ੍ਹੇ 'ਚ ਟੀਚਰਾਂ ਦੀ ਕਮੀ ਆ। ਔਰ ਜਿਹੜੀ ਕੱਲ੍ਹ ਹੀ ਮਾਨਯੋਗ ਸਿੱਖਿਆ ਮੰਤਰੀ ਜੀ ਇੱਥੇ ਆ ਰਹੇ, ਕੱਲ੍ਹ ਹੀ ਗੱਲ ਕਰਾਂਗੇ ਆਪਣੇ ਏ ਐਸ ਰਿਸੋਰਟ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਕਿੱਡੀ ਜੰਗ ਛੇੜੀ ਆ, ਦੱਸੋ ਤਾਂ।
ਡੈਡਲਾਈਨ ਜਿਹੜੀ ਹੈ ਇਕੱਤੀ ਮਈ, ਬਹੁਤ ਵੱਡੀ ਜੰਗ ਹੈ।
ਨਹੀਂ ਨਹੀਂ, ਜੰਗ ਕਿੱਡੀ ਛੇੜੀ ਆ। ਅੱਜ ਤੁਸੀਂ ਦੇਖ ਲਓ, ਪੁਲਿਸ ਦੇ ਲੈ ਲਓ, ਅੱਜ ਚੈਨੀਆਂ ਖਿੱਚ ਹੋਣ ਦਾ ਵੀ ਜਿਹੜੇ ਆ ਸਨੈਚਰ ਸੀ ਘਟ ਗਏ ਆ, ਨਸ਼ਿਆਂ ਵਾਲਿਆਂ ਦੇ ਪੀਲੇ ਪੰਜੇ ਚੱਲੇ ਆ। ਕਿਹੜੀ ਸਰਕਾਰ ਨੇ ਚਲਾਏ ਆ? ਚਲਾਏ ਤਾਂ ਹੈ ਨਾ, ਡਰ ਤਾਂ ਪਾਇਆ ਹੈ ਨਾ।
ਬਿਲਕੁਲ, ਡਰ ਤਾਂ ਹੈ।
ਔਰ ਅੱਜ ਮੈਂ ਧੰਨਵਾਦ ਕਰਦਾ ਪੰਚਾਇਤਾਂ ਦਾ ਸਹਿਯੋਗ ਦੇ ਰਹੇ। ਮੈਂ ਇੱਥੋਂ ਦੀ ਪੰਚਾਇਤ ਨੂੰ ਵੀ ਕਹੂੰਗਾ ਵੀ ਮਤਾ ਪਾਉਣ ਵੀ ਅਸੀਂ ਕਿਸੇ ਮਾੜੇ ਅਨਸਰ ਦੀ ਹੈਲਪ ਨਹੀਂ ਕਰਨੀ, ਕਿਸੇ ਨਸ਼ੇ ਵਾਲੇ ਨੂੰ ਨਹੀਂ ਛਡਾਉਣਾ।
ਹੂੰ
ਧੰਨਵਾਦ ਧੰਨਵਾਦ ਕਰਦੇ ਹਾਂ ਜੀ, ਇਹ ਵਧੀਆ ਚੀਜ਼ ਆ।
ਧੰਨਵਾਦ। ਹੂੰ, ਨਹੀਂ ਨਹੀਂ, ਨਸ਼ਾ ਤਾਂ ਸਭ।
ਨਸ਼ਾ ਦੇਖੋ, ਅੱਜ ਕਿਸੇ ਦੇ ਘਰ ਨੂੰ ਅੱਗ ਲੱਗੀ ਹੈ, ਕੱਲ੍ਹ ਨੂੰ ਆਪਣੇ ਵੀ ਲੱਗ ਸਕਦੀ ਆ।
ਬਿਲਕੁਲ।
ਔਰ ਜਿਹੜਾ ਇਹ ਛੇੜੀ ਆ, ਪੁਲਿਸ ਵੀ ਹੁਣ ਤੇਜ਼ ਹੋਈ ਆ, ਕੰਮ ਹੋ ਰਹੇ ਆ, ਜਿੰਨੇ ਮਾੜੇ ਅਨਸਰ ਆ ਚੱਕ ਕੇ ਜੇਲ੍ਹਾਂ 'ਚ ਭੇਜ ਰਹੇ ਆ। ਕੋਈ ਮਾੜਾ ਕੰਮ ਤਾਂ ਨਹੀਂ ਕਰ ਰਹੇ ਜੀ।
ਨਹੀਂ, ਬਹੁਤ ਬਹੁਤ ਵੱਡਾ।
ਇਹਦੇ ਵਿੱਚ ਸਾਰੀਆਂ, ਚਾਹੇ ਕੋਈ ਵੀ ਪੋਲੀਟੀਕਲ ਪਾਰਟੀ ਹੋਵੇ, ਉਹਨੂੰ ਸਾਥ ਦੇਣਾ ਚਾਹੀਦਾ।
ਇਕੱਤੀ ਡੈਡ ਮਈ ਜਿਹੜੀ ਇਕੱਤੀ ਮਈ ਡੈਡਲਾਈਨ ਦਿੱਤੀ ਗਈ ਆ, ਕਾਮਯਾਬੀ ਹੋ ਗਈ ਸਰਕਾਰੀ?
ਹਾਂ, ਉੱਤੇ ਕਾਰ ਹੋਊਗੀ ਜੀ। ਉਹ ਅਫਸਰ ਉੱਥੋਂ ਦਾ ਅਫ- ਜਿਹੜਾ S H O, D S P ਜਾਂ ਐਸ ਐਸ ਪੀ ਨੇ, ਉਹ ਜ਼ਿੰਮੇਵਾਰ ਹੋਣਗੇ ਜੇ ਉਹਨਾਂ ਦੇ ਏਰੀਏ 'ਚ ਫੜ ਹੋਵੇ।
ਮਤਲਬ ਇਕੱਤੀ ਤੋਂ ਬਾਅਦ ਅਗਰ ਡੈਡ ਕਿਤੇ ਨਸ਼ਾ ਵਿਕਦਾ ਤਾਂ ਮੁਲਾਜ਼ਮਾਂ ਤੇ?
ਹਾਂ ਹਾਂਜੀ ਹਾਂ, ਪੰਚਾਇਤ ਵੀ ਜ਼ਿੰਮੇਵਾਰ ਆ।
ਓਕੇ।
ਜੇ ਮੰਨ ਲਓ ਕਿਸੇ ਪਿੰਡ ਦੇ ਵਿੱਚ ਨਸ਼ੇ ਵਾਲਾ ਫੜ ਹੁੰਦਾ ਤਾਂ ਪੰਚਾਇਤ ਦੀ ਵੀ ਹੋਊਗੀ ਗੱਲਬਾਤ ਵੀ ਤੁਸੀਂ ਪੰਚਾਇਤ ਤੋਂ ਤੁਹਾਡੇ ਏਰੀਏ 'ਚ ਕਿੱਦਾਂ ਵਿਕਦਾ ਸਰਕਾਰ।
ਹੂੰ ਐਨ ਐਨ ਆਰ ਆਈ ਲਈ ਵੀ ਖਾਸ ਕੋਈ ਪਲੈਨਿੰਗ ਲੈ ਕੇ ਆ ਰਹੀ ਹੈ ਪੰਜਾਬ ਸਰਕਾਰ, ਜਿਹੜੇ ਐਨ ਆਰ ਆਈ ਸਾਡੇ ਗਏ ਹੋਏ ਨੇ?
ਦੇਖੋ ਜੀ, ਐਨ ਆਰ ਆਈ ਲਈ ਮੈਂ ਹੁਣ ਨਹੀਂ, ਮੈਨੂੰ ਇਹਦੇ ਬਾਰੇ ਐਵੇਂ ਮੈਂ ਝੂਠ ਬੋਲ ਜਾਵਾਂ ਵੀ ਕੋਈ ਪਲੈਨਿੰਗ, ਮੈਨੂੰ ਪਲੈਨਿੰਗ ਬਾਰੇ ਨਹੀਂ ਪਤਾ। ਪਰ ਮੈਂ ਐਨ ਆਰ ਆਈਆਂ ਦਾ ਹਰ ਪਿੰਡ 'ਚ ਧੰਨਵਾਦ ਕਰਦਾ ਵੀ ਜਿਹੜੇ ਸਾਡਾ ਸਾਥ ਦੇ ਰਹੇ ਆ। ਮੈਨੂੰ ਆਪਾਂ ਨੂੰ ਵੀ ਬਾਹਰਲੇ ਮੁਲਕਾਂ 'ਚ ਜਾਣ ਦਾ ਮੌਕਾ ਮਿਲਦਾ, ਜਦੋਂ ਉੱਥੇ ਵੀ ਜਾ ਕੇ ਗੱਲ ਕਰੀਦੀ ਆ ਤਾਂ ਬਹੁਤ ਮੈਕਸੀਮਮ ਐਨ ਆਰ ਆਈ ਜਿਹੜੇ ਆ, ਜਿਹੜੇ ਬੈਕ ਆ ਰਹੇ ਆ, ਘੁੰਮਣ ਫਿਰਨ ਲਈ ਆ ਰਹੇ ਆ, ਚਾਹੇ ਦਸ ਦਿਨ ਲਈ ਆ ਰਹੇ, ਉਹ ਜ਼ਰੂਰ ਆਪਣੇ ਆਪਣੇ ਪਿੰਡਾਂ ਦਾ, ਆਪਣੇ ਸ਼ਹਿਰਾਂ ਦਾ, ਆਪਣੇ ਮੁਹੱਲਿਆਂ ਦਾ ਖਿਆਲ ਰੱਖਦੇ।